ਬੜਾ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤੱਕ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹੂੰ ਹੂੰ ਜੀ।
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ। ਜੀ। ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ, ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ। ਹੂੰ
ਐਜੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ।
ਜੀ। ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਬਾਰਾਂ ਹਜ਼ਾਰ ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ।
ਹਾਂ, ਵਿਆਹਾਂ ਵਿਆਹਾਂ ਵਿਆਹਾਂ।
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿ
ਕਿਤੇ ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹਾਂ
ਇੱਕ ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹਾਂ
ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਜੀ, ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਹਾਂ
ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ ਜੀ। ਇਹਨਾਂ ਰੇਤਾ ਚੱਕ ਦੋ ਮਹੀਨੇ ਦੋ ਦੋ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ ਮਾਲਕ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦੀ। ਹਾਂ,
ਜਦੋਂ ਪਾਣੀ ਥੱਲੇ ਆਇਆ, ਮੈਂ ਹੀਰੋ ਸਾਹਿਬ ਨੂੰ ਕਹਿੰਦਾ, ਤੁਸੀਂ ਹੀਰੋ ਸਾਹਿਬ ਦੱਸ ਦਿਓ, ਅਸੀਂ ਡੀਜ਼ਲ ਵੀ
ਮਾੜਾ ਮਾੜਾ ਜਾਣ ਤੋਂ ਬਾਅਦ ਲਾਈਟ ਲੈਣ
ਐਨ ਹੋ ਜੀ।
ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ,
ਤੋਂ ਯਾਰ, ਕੀ ਕਰਦੇ ਜੇ? ਮਾਈਕ ਆਈਡੀ ਤਾਂ ਲਾਉਣ ਤੋਂ ਸਾਨੂੰ।
ਅੱਛਾ ਜੀ
ਅਸੀਂ ਬੀ ਵੀ ਭੇਜਾਂਗੇ ਕਣਕ ਦਾ, ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ, ਤੇ ਡਾਕਟਰਾਂ ਦੀ ਟੀਮ ਵੀ ਭੇਜੂਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ, ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਨਹੀਂ, ਅਸੀਂ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਸਰ ਹੈਗੀ ਆ। ਹਾਂਜੀ, ਹਾਂ, ਇੱਕ ਡੀ ਫੋਰ ਵੀ, ਡੀ ਫੋਰ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਤਾਂ ਮੈਂ ਭੇਜ ਦੇਣਾ ਜਲਦੀ।
ਡੀ ਫੋਗ ਦੀਆਂ ਮਸ਼ੀਨਾਂ ਚਾਹੀਦੀਆਂ। ਮੱਛਰ ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ, ਮੈਨੂੰ ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂੰਗਾ।
ਜੀ। ਬਾਦਲ ਸਾਹਿਬ, ਸਾਰਾ ਪੰਜਾਬ ਦਾ ਵਿਜ਼ਿਟ ਕਰ ਰਹੇ ਹੋ, ਕੀ ਹਾਲਾਤ ਨੇ ਅੱਜ ਦੇ ਮੌਜੂਦਾ ਪੰਜਾਬ ਦੇ? ਬੈਨਰਾਂ ਤੇ ਰੰਗਲਾ ਪੰਜਾਬ ਵਿਖਾਇਆ ਜਾ ਰਿਹਾ।
ਦੇਖੋ, ਬਹੁਤ ਬਹੁਤ ਹੀ ਲਫ਼ਜ਼ ਨਹੀਂ ਮੈਨੂੰ ਕਹਿਣ ਦੱਸਣਾ ਕਿ ਕਿੰਨਾ ਮਾੜਾ ਹਾਲ ਹੈ।
ਹੂੰ
ਬੜਾ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤੱਕ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹੂੰ ਹੂੰ ਜੀ।
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ। ਜੀ। ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ, ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ। ਹੂੰ
ਐਜੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ।
ਜੀ। ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਬਾਰਾਂ ਹਜ਼ਾਰ ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ।
ਹਾਂ, ਵਿਆਹਾਂ ਵਿਆਹਾਂ ਵਿਆਹਾਂ।
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ।
ਹੂੰ
ਆ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹੂੰ
ਇੱਕ ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ। ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਬਾਦਲ ਸਾਹਿਬ,
ਹਾਂਜੀ,
ਇਹਨਾਂ ਲੋਕਾਂ ਦੀ ਇੱਕ ਹੋਰ ਮੰਗ ਆ ਕਿ ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਨੇ, ਉਹਨਾਂ ਨੂੰ ਰੇਤਾ ਚੁੱਕਣ ਦਾ ਵੀ ਇੱਥੋਂ ਜਿਹੜਾ
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਜੀ,
ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ ਜੀ। ਇਹਨਾਂ ਰੇਤਾ ਚੱਕ ਦੋ ਮਹੀਨੇ, ਦੋ ਦੋ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦੀ ਦੋ ਮਹੀਨੇ ਦਾ ਟਾਈਮ ਦਿੱਤਾ, ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂਗਾ।
ਵੀਹ ਵੀਹ ਹਜ਼ਾਰ ਦੇਣਗੇ ਜੀ ਕਿ ਪਿਛਲੀ ਵਾਰ ਵਾਂਗੂ?
ਸਾਰੇ ਇਸ ਇਲਾਕੇ ਨੂੰ ਮਾਲਕੀ।